ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਆਲੂ ਪਿਆਜ਼ ਦੇ ਪਕੌੜੇ ਤੇ ਬ੍ਰੈਡ ਪਕੌੜਾ। ਭਰ ਕੇ ਬਣਾਵਾਂਗੇ ਆਲੂਆਂ ਦਾ ਬ੍ਰੈਡ ਪਕੌੜਾ। ਇਹ ਆਪਾਂ ਆਲੂ ਪਿਆਜ਼ ਲੰਬੇ ਲੰਬੇ ਕੱਟ ਲਏ ਆ, ਬੇਸਣ ਆਪਾਂ ਛਾਣ ਲਿਆ ਪਰਾਤ ਵਿੱਚ। ਤੇ ਇਹ ਆਪਾਂ ਹਰੀ ਮਿਰਚ ਆ ਜਿਹੜੀ ਗ੍ਰਾਈਂਡ ਕਰ ਲਈ ਆ। ਇੱਕ ਲਵਾਂਗੇ ਆਪਾਂ ਚਮਚ,
ਪਕੌੜੇ ਕੱਢੇ
ਮਸਾਲਾਦਾਨੀ ਖਾਲੀ ਹੋਈ ਪਈ ਆ, ਭਰ ਲਈਏ ਇਹਨੂੰ ਪਹਿਲਾਂ।
ਫਰੈਂਚ ਫਰਾਈਜ਼ ਕੱਢੇ ਸੀ।
ਵਾਹਿਗੁਰੂ, ਗਰਮੀ ਬਹੁਤ ਆ, ਪਰ ਮੀਂਹ ਤਾਂ ਪੈ ਗਿਆ ਬਟ ਫੇਰ ਵੀ ਗਰਮੀ ਆ।
ਟੋਕਰਾ ਭਰ ਕੇ ਬਣਾਇਆ, ਟੋਕਰਾ ਭਰ ਕੇ ਆਹ
ਤੇਲ ਵੀ ਆਪਾਂ ਗਰਮ ਹੋਣਾ ਜਿਹੜਾ ਰੱਖ ਲਿਆ ਵਾ।
ਸੈਂਡਵਿਚ ਤੇ
ਤੇ ਹਲਦੀ ਪਾਊਡਰ।
ਫਰੈਂਚ ਫਰਾਈਜ਼ ਤਾਂ ਕੱਢਦਾ ਸੀ। ਆਈ ਸਾਲ
ਹੁਣ ਇਹਦੇ ਵਿੱਚ ਪਾ ਲਾਂਗੇ ਆਪਾਂ ਆਲੂਆਂ ਦੇ ਵਿੱਚ ਜਿਹੜਾ ਹੈਗਾ ਜਿੰਨੀ ਕੁ ਜ਼ਰੂਰਤ ਆ ਬੇਸਣ ਪਾ ਲਾਂਗੇ ਜੀ।
ਵੀ ਕੀ ਲਿਆਉਂਗਾ?
ਚਲੋ,
ਕੋਈ ਆਪਾਂ ਖਾਣ ਨੂੰ ਲੈ ਕੇ ਆਊ।
ਹਰੀ ਮਿਰਚ,
ਖਾਣ ਨੂੰ ਕੀ ਲੈ ਕੇ ਆਊ? ਮੈਂ ਤਾਂ ਕੁਝ ਨਹੀਂ ਆਉਂਗਾ।
ਤੇਲ ਆਪਾਂ ਫੁੱਲ ਗਰਮ ਕਰ ਲੈਣਾ। ਥੋੜੀ ਜਿਹੀ ਪਾਵਾਂਗੇ ਲਾਲ ਮਿਰਚ,
ਮੈਂ ਕਰ ਕਰਿਆ
ਸਵਾਦ ਅਨੁਸਾਰ ਪਾਵਾਂਗੇ ਜੀ ਨਮਕ। ਕਰਾਰੇ ਕ੍ਰਿਸਪੀ ਬਣਾਵਾਂਗੇ। ਥੋੜੀ ਜਿਹੀ ਆਪਾਂ ਪਾ ਲਾਂਗੇ ਵਿੱਚ ਹਲਦੀ। ਇਹ ਹੈਗਾ ਜੀ ਆਮਚੂਰ ਪਾਊਡਰ, ਇਹਦੇ ਨਾਲ ਜਿਹੜੇ ਹੈਗੇ ਪਕੌੜੇ ਆ ਜਿਹੜੇ ਬਹੁਤ ਟੇਸਟੀ ਬਣਦੇ ਆ ਤੇ ਬਾਕੀ ਹਨਾ ਹਾਜ਼ਮੇ ਵਾਸਤੇ ਵੀ ਵਧੀਆ ਆ।
ਲਫਾਫੇ ਮਾੜਾ ਤੈਨੂੰ
ਇੱਕ ਚਮਚਾ ਜਿਹੜਾ ਆਪਾਂ ਇਹਦਾ ਪਾ ਲਾਂਗੇ। ਇਹਨਾਂ ਨੂੰ ਕਰ ਲਾਂਗੇ ਮਿਕਸ।
ਮੈਂ ਬਿਮਾਰ ਹਾਂ। ਤੂੰ ਬਿਮਾਰ ਹੀ ਸੱਚੇ ਕਰ
ਤੇਲ ਵੀ ਪੂਰਾ ਆਪਣਾ ਜਿਹੜਾ ਖੌਲਦਾ ਹੋਣਾ ਚਾਹੀਦਾ ਆ, ਫੇਰ ਆ ਪਕੌੜੇ ਜਿਹੜੇ ਵਧੀਆ ਪਰਫੈਕਟ ਬਣ ਕੇ ਤਿਆਰ ਹੋਣਗੇ। ਲਓ ਜੀ, ਹੁਣ ਆਪਾਂ ਲਿਆਉਂਦੇ ਹਾਂ ਪਾਣੀ, ਇਹਦੇ ਵਿੱਚ ਪਾਣੀ ਪਾ ਕੇ ਇਹਦਾ ਬੈਟਰ ਆ ਜਿਹੜਾ ਤਿਆਰ ਕਰ ਲੈਂਦੇ ਆ।
ਲਾਈ ਹੋਈ ਲੱਗੀ ਮੰਮਾ ਨੇ ਕੀ ਕਿਹਾ ਸੀ? ਮੈਂ ਕਿਹਾ ਖਾਣ ਆਇਆ, ਮੈਂ ਖਾਣ ਆਇਆ।
ਪਾਣੀ ਆ ਜਿਹੜਾ ਥੋੜਾ ਹੀ ਲੱਗਿਆ ਵਾ, ਜ਼ਿਆਦਾ ਨਹੀਂ ਲੱਗਿਆ।
ਕੀ ਪਤਾ ਯਾਰ।
ਲਓ ਜੀ, ਇਹ ਆਪਣਾ ਬੈਟਰ ਹੋ ਗਿਆ ਤਿਆਰ। ਤੇ ਇੱਧਰ ਤੇਲ ਵੀ ਆ ਜਿਹੜਾ ਆਪਣਾ ਪੂਰਾ ਗਰਮ ਹੋ ਚੁੱਕਿਆ ਵਾ। ਤੇ ਇਹਦੇ 'ਚ ਆਪਾਂ ਜਿਹੜੇ ਆ ਪਕੌੜੇ ਆ
ਕਿਵੇਂ ਬਣਾਉਣੀ ਆ?
ਪਾ ਦਿਆਂਗੇ। ਜ਼ਿਆਦਾ ਆਪਾਂ ਵੱਡੇ ਨਹੀਂ ਬਣਾਉਂਦੇ ਹੈਗੇ, ਛੋਟੇ ਛੋਟੇ ਬਣਾਵਾਂਗੇ।
ਤਾਂ ਹੁੰਦੀ ਨਹੀਂ ਜੀ।
ਚਲੋ, ਕੜਾਹੀ ਆ ਜਿਹੜੀ ਆਪਣੀ ਭਰ ਗਈ ਆ।
ਤਾਂ ਉਹ ਵੀ ਕਰ ਦਿੱਤਾ ਆ ਪੈਰ ਉਹ ਤੋਂ ਪੈਸੇ ਲੱਗ
ਝਾੜਨੀ ਮੈਂ ਧੋ ਕੇ ਇੱਥੇ ਟੰਗਤੀ ਸੀ, ਮੈਂ ਕਿਹਾ ਪਾਣੀ ਜਿਹਾ ਨੁੱਚੜ ਜੂਗਾ।
ਉਹ ਉਹ ਤਾਂ ਉੱਤੇ ਲਾਉਂਦੀ ਸੀ ਨਾ 300 ਲੈ 300 300 ਆ ਉਹ ਉੱਤੇ ਕੱਢ ਮੰਜੇ ਤੋਂ ਉੱਤੇ ਹੋਊਗੀ।
ਇਹਨੂੰ ਥੋੜੀ ਦੇਰ ਇੱਧਰ ਰੱਖ ਦਈਏ ਵੇਸਣ, ਇਹ ਬ੍ਰੈਡਾਂ ਵਾਸਤੇ ਵੇਸਣ ਆ ਜਿਹੜਾ ਕੰਮ ਆਊਗਾ।
ਉਹ ਪੈਂਡਰਾਂ ਨੂੰ ਨਾਲ ਉਧਰ ਲਾਇਓ।
ਇਹਦੇ ਵਿੱਚ ਰੱਖ ਲਾਂਗੇ ਆਪਾਂ ਅਖਬਾਰ।
ਆ ਸਮਝਾ ਕੇ ਲੱਗੇ।
ਜਦ ਤਾਈਂ ਆਪਾਂ ਜਿਹੜਾ ਹੈਗਾ ਆ ਆਲੂਆਂ ਨੂੰ ਮੈਸ਼ ਕਰ ਲੈਂਦੇ ਆ,
ਗੱਲ ਸੁਣ ਮੇਰੀ ਹੁਣ। ਉਹ ਡੱਬੇ ਦੇ ਥੱਲੇ ਲਾਉਂਦੀ।
ਜਿਹੜੇ ਆਪਾਂ ਵਿੱਚ ਪਾਉਣੇ ਆ ਥੋੜੇ ਜਿਹੇ ਚੀਰੇ।
ਗੱਲ ਮੰਨਦਾ ਅਰੇ ਉਹ ਨਹੀਂ ਲੱਗਾ ਆ ਉਧਰ ਪੈਂਡਲ ਜਿਹੜੀ ਉਧਰ ਤੋਂ ਸਾਈਡ ਉਧਰ ਤੋਂ ਲੱਗਾ ਹੋਇਆ ਨਾ ਪਾਰਟੀ ਦਾ ਨਾ ਤੈਰਨ ਵਾਲਾ ਤੈਰਨ ਵਾਲਾ ਰੂਮ ਐ ਚੌਂਦੀ ਚਲਾਉਂਦੀ ਤੈਰਨਾ ਹਨਾ। ਉੱਧਰ ਵਿੱਚ ਚੌਂਕੀ ਕਰਨੀ ਆ ਜਿਹੜੀ ਸਾਈਡ ਨਾ ਵੀ ਬਾਦੀ ਉਹਨਾਂ ਫੋਨ ਚੱਕ ਮੰਮਾ ਕੋਲ ਪੈਸੇ ਪਾਉਂਦੀ
ਗੋਲਡਨ ਬਰਾਊਨ ਕਰ ਲੈਣੇ ਆ, ਕ੍ਰਿਸਪੀ ਜਿਹੇ ਆਪਾਂ ਜਿਹੜੇ ਪਕੌੜੇ ਬਣਾ ਕੇ ਤਿਆਰ ਕਰ ਲੈਣੇ ਆ।
ਫਿਰ ਇੰਨਾ ਮੁੱਦੇ ਹੋ ਜਾਣਾ ਹੱਥ ਦੇ ਵਿੱਚ।
ਨੱਕ ਨੂੰ ਵਧੀਆ ਦੇਖਿਆ, ਨੱਕ ਨੂੰ ਤੇ ਦੇਖ ਕੇ ਨੱਕ ਨੂੰ ਤੇ ਵੱਡੇ ਯਾਰ ਖੋਲ ਕੇ ਥੱਲੇ ਤੇ ਹੈ ਬਿਲਕੁਲ।
ਚੰਗੀ ਤਰ੍ਹਾਂ ਪਕਾਉਣੇ ਆ, ਚੰਗੀ ਤਰ੍ਹਾਂ ਪੱਕ ਜਾਣਗੇ, ਕ੍ਰਿਸਪੀ ਹੋ ਜਾਣਗੇ। ਤੇ ਜਿਹੜੇ ਆ ਆਪਾਂ ਮਸਾਲੇ ਪਾਏ ਆ, ਇਹਨਾਂ ਦਾ ਟੇਸਟ ਵੀ ਜਿਹੜਾ ਵਧੀਆ ਆਊਗਾ। ਜੀਰਾ ਧਨੀਆ ਮੈਂ ਕੁਛ ਨਹੀਂ ਪਾਇਆ ਹੈਗਾ, ਤੁਸੀਂ ਉਹ ਵੀ ਪਾ ਲਿਓ, ਫਿਰ ਬੱਚੇ ਨਹੀਂ ਖਾਂਦੇ ਹੈਗੇ ਧਨੀਆ ਜੀਰਾ ਪਾ ਦਈਏ ਤਾਂ। ਵੈਸੇ ਮੈਂ ਕਈ ਵਾਰ ਪਾ ਵੀ ਲੈਂਦੀ ਹੁੰਦੀ ਹਾਂ, ਨਹੀਂ ਪਤਾ ਲੱਗਦਾ, ਪਰ ਅੱਜ ਕੋਲੇ ਫਿਰਦੇ ਨੇ ਤੇ ਮੈਂ ਨਹੀਂ ਪਾਇਆ ਹੈਗਾ।
ਪੜਾਉਂਦਾ ਵੀ ਜਾਵੇ ਕੋਈ ਮੈਂ ਪ੍ਰੋਬਲਮ ਆ ਗਈ, ਮੈਂ ਦਾਦੀ ਦੂਜਾ ਦਿਖਾ ਕੇ
ਲਓ ਜੀ, ਆਪਣੇ ਆਲੂ ਵੀ ਜਿਹੜੇ ਮੈਸ਼ ਹੋ ਗਏ ਆ ਤੇ ਗੈਸ ਆ ਜਿਹੜਾ ਫੁੱਲ ਛੱਡਿਆ ਹੋਇਆ ਆ, ਥੋੜਾ ਹੀ ਚੱਲਦਾ, ਜਿੱਦਾਂ ਮੀਡੀਅਮ ਤੇ ਚੱਲਦਾ ਹੁੰਦਾ ਨਾ, ਇਹ ਫੁੱਲ ਤੇ ਇੰਨਾ ਹੀ ਚੱਲਦਾ।
ਕੌਣ
ਹਿਸਾਬ ਲਾ ਲਓ ਵੀ ਮੀਡੀਅਮ ਗੈਸ ਤੇ ਹੀ ਆਪਾਂ ਰੱਖ ਕੇ ਜਿਹੜੇ ਪਕੌੜੇ ਬਣਾ ਰਹੇ ਆ, ਤੇ ਫਿਰ ਅੰਦਰ ਤੱਕ ਪੱਕ ਜਾਣਗੇ, ਕੱਚੇ ਨਹੀਂ ਰਹਿਣਗੇ, ਬਹੁਤ ਵਧੀਆ ਬਣਦੇ ਆ। ਲਓ ਜੀ, ਆਲੂ ਆਪਣੇ ਮੈਸ਼ ਹੋ ਗਏ ਆ।
7000 ਦੀ ਚੌਵੀ ਕਰਦੇ ਹੁੰਦੇ ਆਹੋ ਆਪਣੀ ਯਾਰ ਸਬਜ਼ੀ
ਚਮਚੀ ਤੇ ਰੱਖ ਦਿੰਦੇ ਆ।
ਮੈਂ ਮੂੰਹ ਨਹੀਂ ਲਾਉਣਾ ਮੈਂ ਪੈਨ ਲਿਆ ਲਿਆ ਕੇ ਕੌਣ ਮਾਰੂ ਪਰ ਮੈਂ ਤਾਂ ਖਾਣਾ
ਇਹ ਵਾਲਾ ਪੂਰ ਆਪਣਾ ਬਣ ਕੇ ਤਿਆਰ ਹੋ ਗਿਆ। ਇਸੇ ਤਰ੍ਹਾਂ ਆਪਾਂ ਜਿਹੜਾ ਹੈਗਾ ਦੂਸਰਾ ਪੂਰ ਵੀ ਜਿਹੜਾ ਤਿਆਰ ਕਰ ਲਾਂਗੇ।
ਨਹੀਂ ਕਾਫੀ ਬਣ ਨਹੀਂ।
ਲਓ ਜੀ, ਨਾਲ ਨਾਲ ਆਪਾਂ ਦੂਜੇ ਜਿਹੜੇ ਬ੍ਰੈਡ ਪਕੌੜਾ ਕੱਢਣਾ ਆ, ਉਹਨਾਂ ਦਾ ਵੀ ਆਪਾਂ ਤਿਆਰੀ ਕਰੀ ਚੱਲਾਂਗੇ। ਇਹ ਵੀ ਆਪਾਂ ਪਾ ਦਿੰਦੇ ਹਾਂ। ਪਸੀਨਾ ਬਹੁਤ ਆਈ ਜਾਂਦਾ, ਗਰਮੀ ਆ, ਰਸੋਈ ਵਿੱਚ ਹਵਾ ਨਹੀਂ ਲੱਗਦੀ ਕਿਸੇ ਪਾਸਿਓਂ ਵੀ।
ਤਕਰੀਬਨ ਮੇਰਾ ਹੱਥ ਗਰਮ ਹੋ ਜਾਂਦਾ ਹੈ।
ਰਹਿੰਦੀ ਛੋਟੀ ਆ ਰਸੋਈ ਵਧੀਆ, ਪਰ ਆਹ ਦੁੱਖ ਮਾਰ ਜਾਂਦਾ ਜਦੋਂ ਗਰਮੀ ਹੁੰਦੀ ਹੈ ਨਾ, ਤੇ ਫਿਰ ਹਵਾ ਨਹੀਂ ਕਿਸੇ ਪਾਸੇ ਦੀ ਆਉਂਦੀ ਹੈ।
ਪੈ ਜਾਂਦੀ ਆ ਕਦੀ।
ਲਓ ਜੀ, ਇਹ ਆਪਾਂ ਸਾਰੇ ਹੀ ਪਾ ਦਿੱਤੇ ਨੇ। ਹੁਣ ਇਹਨਾਂ 'ਚ ਆਲੂਆਂ ਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਦੋ ਪਿਆਜ਼ ਸੀ ਮੀਡੀਅਮ ਸਾਈਜ਼ ਦੇ, ਉਹ ਪਾ ਲਏ ਆ। ਹਰੀ ਮਿਰਚ ਆਪਾਂ ਪਾ ਲੈਣੀ ਹੈ।
ਮਾਰਨ ਲੱਗਾ।
ਥੋੜੀ ਜਿਹੀ ਪਾ ਲਾਂਗੇ ਆਪਾਂ ਇਹਦੇ ਵਿੱਚ ਹਲਦੀ, ਮਿਰਚ ਤੇ ਸਵਾਦ ਅਨੁਸਾਰ ਆਪਾਂ ਪਾ ਲਾਂਗੇ ਜੀ ਨਮਕ।
ਮੈਂ ਪਹਿਲਾਂ ਮੇਰਾ ਗਾਣਾ ਤੇਰੇ ਨਾਲ ਗਿਆ।
ਤੇ ਆਮਚੂਰ ਪਾਊਡਰ। ਆਮਚੂਰ ਪਾਊਡਰ ਨਾਲ ਨਾ ਨਾਲੇ ਤਾਂ ਹਾਜ਼ਮਾ ਸੈੱਟ ਰਹਿੰਦਾ ਆ, ਨਾਲੇ ਜਿਹੜਾ ਟੇਸਟ ਆ ਵਧੀਆ ਬਣਦਾ ਨਿਕਲਿਆ।
ਔਰ
ਚਲੋ ਜੀ, ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਆਪਾਂ ਮਿਕਸ ਕਰ ਲੈਂਦੇ ਆ।
ਗਾਣੇ ਤੇ ਹਾਂ, ਹੋਗਾ ਤੂੰ
ਇਹਨਾਂ 'ਚ ਵੀ ਨਾਲ ਦੀ ਨਾਲ ਆਪਾਂ ਝਾਰਨੀ ਵਿੱਚ ਮਾਰ ਦਿਆਂਗੇ।
ਮੇਰਾ ਕੰਮ ਕਰਨ ਦਾ ਮਨ ਕੀਤਾ ਕਿਸੇ ਦਾ। ਮੈਂ ਕਿਹਾ ਚੱਲ
ਲਓ ਜੀ, ਇਹ ਮਾਲ ਮਸਾਲਾ ਆਪਣਾ ਜਿਹੜਾ ਆਲੂਆਂ ਉਹਦੇ ਵਿੱਚ ਬ੍ਰੈਡਾਂ 'ਚ ਭਰਨਾ ਆ, ਰੈਡੀ ਆ। ਤੇ ਹੁਣ ਆਪਾਂ ਲਵਾਂਗੇ ਜੀ ਚਕਲਾ, ਇੱਕ ਲੈ ਲੈਣੀ ਆਪਾਂ ਨੇ ਪਲੇਟ, ਇਹ ਲੈ ਲਈ ਆਪਾਂ ਬ੍ਰੈਡ
ਪਾਪਾ, ਪਾਪਾ,
ਰੱਖ ਲੈਂਦੇ ਆ। ਤੇ ਇਦਾਂ ਦੋ ਦੋ ਆਪਾਂ ਬ੍ਰੈਡ ਲੈ ਲੈਣੇ ਆ।
ਪਾਪਾ ਘਰੇ ਹੀ ਮੁਕਰੀ ਦਾ ਬਾਤ
ਇਹਨਾਂ ਵਿੱਚ ਇਸ ਤਰ੍ਹਾਂ ਤਿਰਛੇ ਕੱਟ ਆਪਾਂ ਲਾ ਲਾਂਗੇ। ਬਸ ਇਸ ਤਰ੍ਹਾਂ ਆਪਾਂ ਕੱਟ ਕੱਟ ਕੇ ਜਿਹੜੀ ਥਾਲੀ 'ਚ ਰੱਖ ਲੈਂਦੇ ਆ।
ਤੇ ਕਿਆ ਟਿਊਸ਼ਨ ਤੇ ਨੰਬਰ ਆਣਾ
ਦੋ ਦੋ ਕਰਕੇ ਕੱਟ ਰਹੇ ਹੋ, ਇੱਕ ਇੱਕ ਕੱਟ ਰਹੇ ਹੋ, ਤੁਹਾਡੀ ਮਰਜ਼ੀ ਹੈ।
ਚਾਟ ਬਣਾ ਕੇ ਫਿਰ ਮੈਂ ਨਹੀਂ ਬਣਾ ਕੇ ਦੇਣਾ।
ਗਰਮੀ ਬਹੁਤ ਜ਼ਿਆਦਾ ਵਾ। ਇੱਧਰ ਹੀ ਰਹੋ ਬਾਈ,
ਕਿਆ ਕਿੱਥੇ ਹੋ?
ਇੱਧਰ ਕੀ ਲੈਣ ਆਏ ਆ?
ਮੈਂ ਤਾਂ ਪਾਸੇ ਤੇ ਹੀ ਰਹਿਣਾ।
ਬਣਾ ਲੈਣ ਦੋ ਪੁੱਤ।
ਮੰਮੀ ਪਾਪਾ ਘਰੇ ਹੀ, ਮੰਮਾ
ਹਾਂ
ਇੱਕ ਮਿੰਟ ਬਾਅਦ ਨਹੀਂ ਆਈ ਤਾਂ ਮੈਂ ਮਸਾਲਾ ਕਹਿੰਦਾ ਸੀ।
ਪਾਪਾ ਘਰੇ ਹੀ ਨਾ।
ਬਣਾ ਤਾਂ ਦਿੱਤਾ ਫਿਰ ਮੈਂ,
ਤੈਨੂੰ ਕਿਵੇਂ ਪਤਾ ਚੱਲਿਆ? ਖਾਣਾ ਹੀ ਖਾਣਾ
ਪਤਾ ਸੀ। ਲੈ ਲਾ ਲੈ ਲਾ ਲੈ ਲਾ। ਗਰਮ ਨਹੀਂ, ਰੁਕ ਜੋ ਬਣਾ। ਇਹ ਇਹਦੇ ਵਿੱਚ ਨਹੀਂ ਰੱਖਣਾ ਹੁਣ,
ਮੰਮੀ ਪਾਪਾ ਘਰੇ ਹੀ ਐਨਕਾਂ ਲਾਈ ਬੈਠਾ ਕਾਲੀਆਂ ਕਾਲੀਆਂ।
ਕੋਈ ਨਹੀਂ ਯਾਰ।
ਗਾਲੀਆਂ ਐਨ ਖਾਣਾ ਲਾਇਆ ਕਰ।
ਲਓ ਜੀ, ਬ੍ਰੈਡ ਆਪਾਂ ਕੱਟ ਕੇ ਤਿਆਰ ਕਰ ਲਿਆ। ਜੇ ਲੋੜ ਪਈ ਤਾਂ ਆਪਾਂ ਹੋਰ ਕੱਟ ਲਾਂਗੇ। ਇੱਧਰ ਰੱਖ ਲੈਂਦੇ, ਕਿਉਂਕਿ ਉਧਰ ਜਗ੍ਹਾ ਨਹੀਂ ਹੈਗੀ ਲੰਘਣ ਨੂੰ। ਹੁਣ ਇਹਦੇ ਵਿੱਚ ਆਪਾਂ ਪਾ ਲਾਂਗੇ ਜੀ ਬੇਸਣ। ਵਿੱਚ ਆਪਾਂ ਡਿੱਪ ਕਰਨੇ ਨੇ ਬ੍ਰੈਡ, ਉਹ ਵਾਲੇ ਬੇਸਣ ਦਾ ਘੋਲ ਬਣਾਵਾਂਗੇ।
ਇਹਦੇ 'ਚ ਵੀ ਥੋੜੇ ਥੋੜੇ ਆਪਾਂ ਜਿਹੜੇ ਹੈਗੇ ਆ ਨੂਣ, ਮਿਰਚ, ਹਲਦੀ ਵਗੈਰਾ ਪਾ ਲਾਂਗੇ। ਹਲਦੀ ਇਹ 'ਚ ਆਪਾਂ ਹਰੀ ਮਿਰਚ ਨਹੀਂ ਪਾਉਂਦੇ, ਲਾਲ ਮਿਰਚ, ਨਮਕ ਥੋੜਾ ਪਿਆ ਵਾ ਤੇ ਨਮਕ।
ਇੱਕ ਪੌੜੀ ਬਣਾਏ ਇਕੱਲੇ।
ਨਹੀਂ, ਮੈंने ਇੱਕ ਲਿਆ ਕੇ ਮੈਂ ਅੰਦਰ ਨਹੀਂ ਜਾ ਸਕਦੀ।
ਛੱਡ ਦੇ, ਮੈਂ ਕੌਲੀ 'ਚ ਪਾ ਕੇ ਦਿੰਦੀ ਹਾਂ।
ਉਹ ਯਾਰ ਕੀ ਮੰਗਿਆ?
ਉਹ ਕੱਪੜੇ
ਚੱਲ ਇੱਕ ਲੈ ਲਓ।
ਮੂੰਹ ਕਰ ਮੂੰਹ।
ਲਓ ਜੀ, ਇਹ ਵੀ ਆਪਾਂ ਮਿਕਸ ਕਰ ਲਿਆ ਆ ਤੇ ਇਹਦਾ ਆਪਾਂ ਘੋਲ ਬਣਾ ਕੇ ਤਿਆਰ ਕਰਨਾ ਆ। ਵਿੱਚ ਕੋਈ ਗੰਢਾਂ ਵਗੈਰਾ ਕੁਛ ਨਹੀਂ ਰਹਿਣੀਆਂ ਚਾਹੀਦੀਆਂ। ਪਾਣੀ ਆਪਾਂ ਪਾ ਲਿਆ ਆ, ਥੋੜਾ ਥੋੜਾ ਪਾਵਾਂਗੇ, ਇਕੱਠਾ ਨਹੀਂ ਪਾਉਂਦੇ ਹੈਗੇ।
ਆ ਮੰਮਾ।
ਹੁਣ ਕੀ ਲੈਣਾ? ਰੁਕ ਜਾ ਜਸਨੇ 2 ਮਿੰਟ ਪੁੱਤ, ਮੈਨੂੰ ਮੇਰੇ ਹੱਥ ਲਿਬੜੇ ਹੋਏ ਆ। ਕੌਲੀ ਲੈਣੀ ਆ? ਓਏ, ਬੱਚਿਆਂ ਦਾ ਕੰਮ ਆ ਹੁੰਦਾ, ਨਾਲ ਦੀ ਨਾਲ ਹੀ ਚੱਲ ਪੈਂਦਾ ਕੰਮ। ਚੱਕੋ, ਉੱਠ ਜਾ।
ਯਾ ਦਾ ਦਾ
ਭਾਈ ਸਾਹਿਬ ਲੈਂਦੀ ਭਲਾਈ
ਇਹਦਾ ਬੈਟਰ ਜਿਹੜਾ ਪਤਲਾ ਹੋਣਾ ਚਾਹੀਦਾ ਆ ਤੇ ਕੋਈ ਵੀ ਗੰਢਾਂ ਵਗੈਰਾ ਜਿਹੜੀਆਂ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਫੇਰ ਆ ਜਿਹੜੇ ਬ੍ਰੈਡ ਪਕੌੜਾ ਬਿਲਕੁਲ ਟੇਸਟੀ ਬਣ ਕੇ ਤਿਆਰ ਹੁੰਦੇ ਆ।
ਆ
ਆਇਆ ਕਰੀ ਜੇ ਮੈਨੂੰ ਬੰਦ ਕਰੇ Vlog। ਤੇ ਆਇਆ ਕੁਛ ਲੱਗਦਾ ਮੈਨੂੰ ਇਹ
ਮੈਂ ਜਾਨ ਆ ਲੱਗਦਾ ਕਿ ਭਾਈ ਮੰਦਰ ਤੇ
ਮੈਂ ਮਾੜੀ ਜੀ ਹਵਾ ਲਈ ਆਵਾਂ ਬਾਹਰੋਂ।
ਮੈਂ ਤੇ ਨਿੰਬੂ ਨਿਚੋੜਿਆ।
ਨਹੀਂ,
ਨਿੰਬੂ ਦਾ ਟੇਸਟ
ਆਮਚੂਰ ਪਾਊਡਰ ਆ। ਲਓ ਜੀ, ਇਹ ਆਪਣਾ ਬੈਟਰ ਹੋ ਗਿਆ ਰੈਡੀ।
ਯਾਰ, ਮੈਂ ਬੈਠੇ ਬੈਠੇ ਤਾਰ ਮਾਰਦਾ ਪਿਆ। ਮੈਨੂੰ ਬੈਠੇ ਬੈਠੇ ਤਾਰ ਵੀ ਮਾਰਨੀ ਆਉਂਦੀ।
ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ
ਕੋਈ ਕੋਈ ਵੀ ਮਾਰ ਲੂ।
ਬੈਟਰ ਆਪਣਾ ਰੈਡੀ ਆ। ਤੇ ਬ੍ਰੈਡਾਂ ਵਾਲੀ ਥਾਲ ਆ ਪਈ ਆ।
ਕਰ ਲੈ।
ਆ ਮੇਰੇ ਨਾਲ ਕਰਨੀ ਜੀ ਆਨੇ ਉਂਗਲੀ ਵਾਲਾ
ਬਸ ਬਈ
ਇੱਕ ਉਂਗਲੀ ਵਾਲਾ ਨਹੀਂ।
ਬਸ ਬਈ। ਇਹ ਆਪਾਂ ਪਾਣੀ ਕਰੀ ਜਾਓ ਸਹੀ ਹੈ।
ਇਹ ਲਾਭ ਆਏ ਵੇ
ਲੈ।
ਨਹੀਂ ਯਾਰ, ਤਾਂ ਪਾਣੀ ਕਰੀਦਾ ਹੁੰਦਾ ਨਹੀਂ ਹੋਣਾ।
ਇਸ ਤਰ੍ਹਾਂ ਆਪਾਂ ਨੇ
ਨਾ ਦੇਖੋ ਕਿ ਮੈਂ ਦੇਖਾਂ, ਦੇਖੋ ਕਹੀਦਾ।
ਬ੍ਰੈਡ ਆ ਜਿਹੜੇ ਕਰ ਲੈਣੇ ਆ ਰੈਡੀ। ਥੋੜਾ ਜਿਹਾ ਆਪਾਂ ਪਾਣੀ ਲਾ ਲੈਂਦੇ ਆ ਤਾਂ ਕਿ ਜਿਹੜੇ ਕਿਨਾਰੇ ਆ ਇਹਨਾਂ ਦੇ ਖੁੱਲਣ ਨਾ ਬ੍ਰੈਡਾਂ ਦੇ।
ਲੈ ਫੜਾ ਦੇ, ਫੜਾ ਦੇ, ਫੜਾ ਦੇ।
ਬਹਿ ਜਾਓ, ਇੱਥੇ ਹੀ ਬਹਿ ਜਾਓ ਬਾਈ।
ਕੀ ਕਰਿਆ ਸਾਹ ਦੇ।
ਜੇ ਆਪਾਂ ਪਾਣੀ ਲਾ ਕੇ ਉਹ ਕਰਦੇ ਆ ਨਾ, ਫਿਰ ਇਹਨਾਂ ਦੇ ਕਿਨਾਰੇ ਆ ਜਿਹੜੇ ਬ੍ਰੈਡਾਂ ਦੇ
ਖੜੀ ਹੋਵੇਂ ਜਿਵੇਂ ਪਹਿਲਾਂ ਖੇਡਦਾ।
ਖੁੱਲਦੇ ਨਹੀਂ ਹੈਗੇ।
ਨਹੀਂ, ਉਹ ਪਹਿਲਾਂ
ਵੀ ਇਦਾਂ ਡਿੱਪ ਕਰ ਲਿਓ।
ਲੈ ਹੁਣ ਸਾਹ ਤੇ ਨਹੀਂ, ਤੂੰ ਉਵੇਂ ਹੀ ਕਰ ਜਿਵੇਂ ਪਹਿਲਾਂ ਕਰਦਾ ਸੀ।
ਟੁੱਟ ਗਿਆ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਭਰ ਕੇ ਤਿਆਰ ਕਰ ਲੈਣੇ ਨੇ। ਮੇਰੇ ਕੋਲ ਨਾ ਆਓ ਬਾਈ।
ਆਏ ਕਿਹਾ ਜਿਵੇਂ ਪਹਿਲਾਂ ਕਰਦਾ ਸੀ, ਉਵੇਂ ਕਰ। ਆਵੇ ਕਿਤੇ ਕਰ।
ਇਸ ਤਰ੍ਹਾਂ ਪਾਣੀ ਆਪਾਂ ਲਾ ਲੈਣਾ।
ਅਰੇ ਚੰਗਾ।
ਛੇ ਪਕੌੜੇ ਆਪਣੇ ਬਣ ਕੇ ਰੈਡੀ ਨੇ, ਇਹਨਾਂ ਨੂੰ ਆਪਾਂ ਕੱਢ ਲੈਨੇ ਆ।
ਪਾਸੇ ਕਰ ਦੇ, ਪਾਸੇ ਕਰ ਦੇ।
ਬਹੁਤ ਗਰਮੀ ਹੋਈ ਹੋਈ ਆ।
ਤੇਰੇ ਵਾਸਤੇ ਕਿੱਧਰੋਂ ਖੁੱਲਿਆ ਹੈ ਇਹ? ਲੈ ਓਏ।
ਦੇਖਦੇ ਆ ਬਣਾ ਕੇ ਇਸ ਦੀ ਟਰਾਈ,
ਆ ਲੈ ਓਏ।
ਦੇਖੋ ਕੀ ਬਣਦਾ।
ਐ ਤੇ ਤੇਰੇ ਵਾਸਤੇ ਆਵੇ ਓਏ। ਬਸ ਬਈ ਓਏ।
ਲਓ ਜੀ,
ਲੈ ਮੇਰੇ
ਇਸੇ ਤਰੀਕੇ ਨਾਲ ਆਪਾਂ ਸਾਰੇ ਜਿਹੜੇ ਪਾ ਲੈਣੇ ਨੇ। ਜਦੋਂ ਇਹਨਾਂ ਦੀ ਇੱਕ ਸਾਈਡ ਪੱਕ ਗਈ ਤੇ ਫਿਰ ਆਪਾਂ ਦੂਸਰੀ ਸਾਈਡ ਆ ਜਿਹੜੀ ਪਾ ਲੈਣੀ ਨੇ।
ਚੰਗੀ ਤਰ੍ਹਾਂ ਖੋਲ ਲਾ।
ਮੈਨੂੰ
ਓਏ, ਇੱਧਰ ਗਿਆ। ਠੀਕ ਹੈ।
ਪਸੀਨਾ ਜ਼ਿਆਦਾ ਆਇਆ।
ਓਏ, ਕੀ ਲੱਗਦਾ ਪਿਆ? ਓਏ, ਦੱਸੀ ਓਏ, ਕੀ ਲੱਗਦਾ ਪਿਆ?
ਲਓ ਜੀ, ਹਲੇ ਪੱਕ ਰਹੀ ਆ ਸਾਈਡ, ਪੱਕ ਲੈਣ ਦੋ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਬ੍ਰੈਡ ਵੀ ਆ ਜਿਹੜੇ ਆਪਣੇ ਬਣ ਕੇ ਬਿਲਕੁਲ ਤਿਆਰ ਆ ਤੇ ਇਹਨਾਂ ਨੂੰ ਆਪਾਂ ਕੱਢ ਲਾਂਗੇ।
ਮੂੰਹ ਲਾ ਕੇ ਮੰਮੀ ਕੱਪ ਨੂੰ ਖੰਡ ਖਾਈ ਖਾਈ ਜਾਂਦਾ ਜੁੱਠੇ ਕਰਤੇ ਟੋਪੀ।
ਵਧੀਆ ਖੰਡ ਦਾ ਇੱਕੋ ਜਣੇ।
ਬੈਠਿਆ ਨਹੀਂ ਜਾਂਦਾ ਉਧਰ ਪੁੱਤ,
ਕੱਪ ਜੁੱਠੇ ਕਰਤਾ।
ਬਹਿ ਜਾ ਉਧਰ। ਕੋਈ ਨਹੀਂ, ਬਹਿ ਜਾ ਉਧਰ।
ਆ ਝੂਠਾ।
ਉਹ ਬਹਿ ਜਾ ਫਿਰ। ਲਓ ਜੀ, ਬਣ ਕੇ ਤਿਆਰ ਨੇ।
ਬੈਂਡ ਮੰਮੀ।
ਖੰਡ ਡੋਲਦੀ ਮੰਮੀ, ਖੰਡ ਡੋਲ।
ਲਓ ਜੀ, ਇਸੇ ਤਰ੍ਹਾਂ ਆਪਾਂ ਦੂਸਰੇ ਵੀ ਪਾ ਦੇਣੇ ਆ। ਬੇਸਣ ਨਾਲ ਲਵੇਟ ਲੈਣੇ ਆ ਚੰਗੀ ਤਰ੍ਹਾਂ। ਕੜਾਹੀ ਛੋਟੀ ਆ, ਇਸ ਕਰਕੇ ਦੋ ਤਿੰਨ ਹੀ ਪੈਂਦੇ ਆ। ਦੋ ਪਾ ਦਈਏ ਆਪਾਂ, ਇੱਕ ਹੋਰ ਪਾ ਦਿੰਦੇ ਆ।
ਕੌਣ ਆ ਗਿਆ ਭਾਈ ਹੁਣ?
ਲਓ ਜੀ, ਹੁਣ ਆਪਾਂ ਲਾਉਂਦੇ ਆ ਪਲੇਟ। ਇਹ ਹੈਗੀ ਟੋਮੈਟੋ ਕੈਚਅਪ। ਇਹ ਆ ਬੰਦ ਆ ਗਈ, ਖੋਲੀ ਨਹੀਂ। ਘਰ ਤੇ ਕਿੱਥੇ ਰੱਖਤੀ? ਲਓ ਜੀ, ਪਕੌੜੇ ਬਣ ਕੇ ਆਪਣੇ ਤਿਆਰ ਆ, ਛਕੋ। ਤੇ ਵੀਡੀਓ ਦੇਖਣ ਲਈ ਧੰਨਵਾਦ।